ਕਈ ਯੂਨੀਅਨਾਂ ਨੂੰ ਲੱਗਦਾ ਕਿ ਹਜੇ ਸਮਾਂ ਅਨੁਕੂਲ ਨਹੀਂ ਸੀਗਾ, ਇਹ ਲੜਾਈ ਅੱਗੇ ਜਾ ਕੇ ਵਿੱਢਣੀ ਸੀ। ਕਈਆਂ ਨੂੰ ਲੱਗਦਾ ਕਿ ਨਹੀਂ ਯਾਰ, ਲੜਾਈ ਹੁਣੀ ਵਿੱਢਣੀ ਸੀ, ਇਹ ਤੋਂ ਬਾਅਦ ਆਪਾਂ ਲੇਟ ਹੋ ਜਾਂਗੇ। ਇਹ ਗੱਲ ਬਿਲਕੁਲ ਵਾਜਬ ਆ ਕਿ ਲੜਾਈ ਤਾਂ ਵਿੱਢਣੀ ਪੈਣੀ ਆ, ਚਾਹੇ ਅੱਜ ਵਿੱਢ ਲਓ, ਚਾਹੇ ਕੱਲ੍ਹ ਵਿੱਢ ਲਓ। ਅੱਜ ਦੋ ਯੂਨੀਅਨਾਂ ਲੜ ਲਓ, ਪਰਸੋਂ ਨੂੰ ਚਾਰ ਹੋ ਜਾਂਗੇ। ਆਉਣ ਵਾਲੇ 5-7 ਸਾਲਾਂ ਤੱਕ ਸਾਰੀਆਂ ਯੂਨੀਅਨਾਂ ਦਾ ਇਹ ਨਹੀਂ ਪਤਾ ਇੱਕ ਯੂਨੀਅਨ ਬਣਾਉਣੀ ਪੈ ਜੇ ਤੇ ਸਮੁੱਚੇ ਪੰਜਾਬ ਨੂੰ ਜਾਂ ਸਮੁੱਚੇ ਜਿਹੜੀਆਂ ਸਟੇਟਾਂ ਨੇ ਉਹਨਾਂ ਨੂੰ ਲੜਾਈ ਲੜਨੀ ਪੈ ਜੇ। ਸਾਡੀ ਫਸਲ ਵਾਹਣ 'ਚ ਹੁੰਦੀ ਆ, ਪਰ 6-6 ਮਹੀਨੇ ਪਹਿਲਾਂ ਅਸੀਂ ਪਲੈਨਿੰਗ ਕਰ ਲੈਣੇ ਆ ਵੀ ਆਹ ਫਸਲ ਆਊਗੀ, ਅਸੀਂ ਲੜਕੀ ਦਾ ਵਿਆਹ ਕਰਾਂਗੇ, ਆਹ ਫਸਲ ਆਊ, ਅਸੀਂ ਲੜਕੇ ਦਾ ਵਿਆਹ ਕਰਾਂਗੇ, ਆਹ ਫਸਲ ਆਊ, ਅਸੀਂ ਮਕਾਨ ਪਾਵਾਂਗੇ, ਆਹ ਫਸਲ ਆਊ, ਅਸੀਂ ਆਹ ਕੁਛ ਕਰਾਂਗੇ। ਫਿਰ ਅਸੀਂ ਉਹਦਾ ਬਜਟ ਬਣਾਉਣੇ ਆ। ਬਜਟ ਕਿਉਂ ਬਣਾਉਣੇ ਆ? ਜੇ ਸਾਡੇ ਕੋਲੇ MSP ਆ ਤਾਂ ਬਜਟ ਬਣਦਾ। ਸਾਨੂੰ ਪਤਾ ਅੱਜ ਸਾਡੇ 2300 ਨੂੰ ਚੌਲ ਵਿਕਦੇ ਆ, ਅਸੀਂ ਦੇਖਾਂਗੇ 5 ਕਿੱਲੇ ਸਾਡੇ ਲੱਗੇ ਹੋਏ ਆ, ਇਹਦੇ ਇੰਨੇ ਰੁਪਈਆਂ ਦੇ ਸਾਡੇ ਚੌਲ ਹੋ ਜਾਣਗੇ, ਇੰਨੇ ਕੁ ਅਸੀਂ ਫੜ ਫੜਾ ਕੇ ਆਪਾਂ ਮਕਾਨ ਸ਼ੁਰੂ ਕਰ ਲਾਂਗੇ। ਇਸ ਕਰਕੇ ਸਾਨੂੰ MSP ਦੀ ਲੋੜ ਆ। ਜਿੱਥੋਂ ਤੱਕ ਆ ਗਿਆ ਗਰੀਬ ਵਰਗ ਲਾ ਲਓ ਆਪਣਾ ਜਾਂ ਭਾਈਚਾਰਾ ਲਾ ਲਓ, ਮਜ਼ਦੂਰ ਵਰਗ, ਉਹਨਾਂ ਵਾਸਤੇ MSP ਕਿਉਂ ਜ਼ਰੂਰੀ ਆ? ਉਹ ਇਸ ਕਰਕੇ ਜ਼ਰੂਰੀ ਆ ਕਿ ਅੱਜ ਸਾਡੀ ਕਣਕ 2300 ਨੂੰ ਆ, ਉਹਨਾਂ ਨੂੰ ਕਣਕ ਦੀ ਲੋੜ ਆ, ਉਹ ਸਾਡੇ ਕੋਲੇ ਆਉਣਗੇ, ਕਿਤੇ ਜਾਣਗੇ, ਆਖਣਗੇ ਅਸੀਂ ਕਣਕ ਲੈਣੀ ਆ, ਆਪਾਂ ਆਖਾਂਗੇ ਭਾਈ ਲੈ ਜਾਓ 2300 ਰੁਪਏ ਨੂੰ। ਹੁਣ ਜਿਹੜੀ ਗੱਲ ਆ ਗਈ ਸੈਲੋਆਂ ਦੀ ਜਾਂ ਅਡਾਨੀਆਂ ਦੀ, ਅੰਬਾਨੀਆਂ ਦੀ, ਤਾਂ ਉਦੋਂ ਜਦੋਂ ਉਹਨਾਂ ਕੋਲੇ ਉਹ ਮਾਲ ਵਗ ਗਿਆ ਤਾਂ ਜੇ MSP ਨਾ ਹੋਈ ਤਾਂ ਉਹਦਾ ਕੋਈ ਰੇਟ ਨਹੀਂ। ਅੱਜ ਗੰਢੇ ਲਾ ਲਓ, ਆਲੂ ਲਾ ਲਓ ਜਾਂ ਕੋਈ ਮਰਜ਼ੀ ਫਸਲ ਲਾ ਲਓ, ਉਹਨਾਂ ਕੋਲੇ ਜਗ੍ਹਾ ਗੀ, ਉਹ ਲੈ ਕੇ ਸਟੋਰ ਕਰਨਗੇ। ਸਟੋਰ ਕਰਕੇ ਕੇਰਾਂ ਜਦੋਂ ਸਪਲਾਈ ਰੋਕਦੇ ਆ, ਜਦੋਂ ਸਪਲਾਈ ਰੁਕਦੀ ਆ ਕਿਸੇ ਚੀਜ਼ ਦੀ, ਉਦੋਂ ਡਿਮਾਂਡ ਵੱਧਦੀ ਆ। ਜਦੋਂ ਡਿਮਾਂਡ ਵੱਧਦੀ ਆ, ਮੰਗ ਵੱਧਦੀ ਆ, ਉਦੋਂ ਰੇਟ ਵੱਧਦਾ ਗਾ। ਜਦੋਂ ਰੇਟ ਵਧੂਗਾ ਤੇ MSP ਹੈ ਨਹੀਂ, ਫਿਰ ਉਹਨਾਂ ਨੇ ਕੀ ਕਰਨਾ ਗਾ? ਉਹਨਾਂ ਨੇ ਉਨੀ ਕੁ ਚੀਜ਼ ਕੱਢ ਕੇ ਬਾਜ਼ਾਰ 'ਚ ਲੈ ਕੇ ਆਉਣੀ ਆ ਜਿੰਨੀ ਕੁ ਨਾਲ ਉਹਨਾਂ ਨੂੰ ਪਤਾ ਵੀ ਰੇਟ ਨਾ ਘੱਟ ਹੋਵੇ, ਰੇਟ ਚੜ੍ਹਿਆ ਰਹੇ। ਮੈਂ ਇਹ ਸਮਝਦਾ ਕਿ ਜਿੰਨੀਆਂ ਵੀ ਲੜਾਈਆਂ ਅੱਜ ਤੱਕ ਲੜੀਆਂ ਗਈਆਂ, ਚਾਹੇ ਦੇਸ਼ ਆਜ਼ਾਦ ਕਰਾਉਣ ਦੀ ਲੜਾਈ ਹੋਵੇ, ਉਹ ਸਿਰਫ ਆਬਾਦੀ ਦਾ 1-ਅੱਧਾ% ਲੋਕ ਹੀ ਲੜਦੇ ਆ। ਪਰੰਤੂ ਦਿਲ ਦੇ ਵਿੱਚ ਇਹ ਗੱਲ ਮੰਨ ਕੇ ਚੱਲਣੀ ਕਿ ਹਾਂ ਯਾਰ, ਇਹਦੀ ਲੋੜ ਆ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਅੱਜ ਸਮੁੱਚੇ ਪੰਜਾਬ ਨੇ ਮਹਿਸੂਸ ਕੀਤਾ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੇ ਅੱਜ ਬੈਠੇ ਨੇ ਤਾਂ ਉਹ ਬਿਲਕੁਲ ਸਹੀ ਬੈਠੇ ਨੇ ਤੇ ਅਸੀਂ ਉਹਨਾਂ ਦੇ ਨਾਲ ਆ। ਹੋ ਸਕਦਾ ਬਹੁਤਿਆਂ ਤੋਂ ਖਨੌਰੀ ਨਾ ਜਾਇਆ ਜਾਵੇ ਤੇ ਹੋ ਸਕਦਾ ਬਹੁਤੇ ਲੇਟ ਵਗ ਜਾਣ, ਤੇ ਅੱਜ ਸਮੁੱਚੇ ਪੰਜਾਬ ਨੇ ਇਹ ਮੰਨਿਆਗਾ। ਦੂਸਰੀ ਗੱਲ ਆ ਜਿਹੜੀ ਯੂਨੀਅਨਾਂ ਦੀ, ਅੱਡੋ ਅੱਡ ਵਿਚਾਰ ਹੁੰਦੇ ਨੇ, ਕਿਉਂਕਿ ਜਿਹੜੀ MSP ਆ, ਇਹਨੂੰ ਆਪਾਂ ਕਹਿੰਦੇ ਆ ਵੀ ਇਹ ਕਿਉਂ ਜ਼ਰੂਰੀ ਆ।
ਉਹਦਾ ਮੇਨ ਕਾਰਨ ਇਹ ਆ ਕਿ ਜਿਹੜਾ ਸਾਡਾ ਇੱਕ ਸਿੱਧੀ ਜਿਹੀ ਗੱਲ ਆ ਕਿ ਅੱਜ ਇੱਕ ਦੋ ਥਾਂ ਤੇ ਕੰਟਰੋਵਰਸੀ ਹੋਈ ਆ। ਕਈ ਕੱਲ੍ਹ ਰਾਤ ਵੀਡੀਓ ਦੇਖੀਆਂ ਕਿ ਕਿਹਾ ਗਿਆ ਵਪਾਰੀ ਭਾਈਚਾਰੇ ਵੱਲੋਂ ਕਿ ਅਸੀਂ ਬਾਜ਼ਾਰ ਕਿਉਂ ਬੰਦ ਕਰੀਏ। ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਤੁਹਾਡਾ ਬਾਜ਼ਾਰ ਵੀ ਆ ਜਾਂ ਸਾਡਾ ਲੈਣ ਦੇਣ ਆ ਜਾਂ ਗਰੀਬ ਗੁਰਬੇ ਦਾ ਲੈਣ ਦੇਣ ਆ, ਉਹ ਇੱਕ ਨਿਰਧਾਰਤ ਸੀਮਾ ਤੇ ਹੁੰਦਾ ਗਾ। ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਬਾਜ਼ਾਰ ਦੇ ਵਿੱਚੋਂ ਅਸੀਂ ਕੋਈ ਚੀਜ਼ ਖਰੀਦਣੀ ਆ, ਉਹ ਕਾਹਦੇ ਤੇ ਡਿਪੈਂਡ ਆ? ਉਹ ਉੱਥੋਂ ਦੀ ਜਿਹੜੀ ਵਸੋਂ ਆ, ਜਿਹੜੀ ਆਬਾਦੀ ਆ, ਉਹਦੀ ਖਰੀਦ ਸ਼ਕਤੀ ਤੇ ਡਿਪੈਂਡ ਆ। ਜੇ ਮੌੜ ਮੰਡੀ ਨੂੰ 25 ਪਿੰਡ ਲੱਗਦੇ ਨੇ, ਤਾਂ ਉਹਨਾਂ 25 ਪਿੰਡਾਂ ਦੇ ਲੋਕਾਂ ਦੀ ਜਿਹੜੀ ਆਮਦਨ ਆ, ਜਿਹੜੀ ਉਹਨਾਂ ਦੇ ਜੇਬ ਦੇ ਵਿੱਚ ਉਹਨਾਂ ਦੇ ਰੁਪਈਏ ਆ, ਉਹ ਖਰੀਦ ਸ਼ਕਤੀ ਉਹਦੇ ਤੇ ਡਿਪੈਂਡ ਆ। ਹੁਣ ਜੇ ਤੁਸੀਂ ਆਖੋ ਵੀ ਜੇਬ ਤੇ ਕਿਵੇਂ ਡਿਪੈਂਡ ਆ ਜਾਂ ਖਰੀਦ ਸ਼ਕਤੀ ਕਿਵੇਂ ਹੋਣੀ ਚਾਹੀਦੀ ਆ, ਉਹਦਾ ਸਭ ਤੋਂ ਵੱਡਾ ਕਾਰਨ ਕੀ ਆ? ਉਹ MSP ਆ। ਮੰਨ ਕੇ ਚੱਲੋ ਅਸੀਂ ਫਸਲ ਬੀਜ ਲਈ, ਕੋਈ MSP ਨਹੀਂ, ਕੋਈ ਪਤਾ ਨਹੀਂ ਵੀ ਇਹਦਾ ਕੀ ਰੇਟ ਲੱਗਣਾ, ਵਪਾਰੀ ਨੇ ਆ ਕੇ ਕੀ ਲਾਉਣਾ, ਉਦੋਂ ਕੌਮਾਂਤਰੀ ਬਾਜ਼ਾਰ ਦੇ ਵਿੱਚ ਮੰਦੀ ਆਉਣੀ ਆ ਜਾਂ ਤੇਜ਼ੀ ਆਉਣੀ ਆ, ਤਾਂ ਉਸ ਵੇਲੇ ਜਿਹੜੀ ਸਾਡੀ ਖਰੀਦ ਸ਼ਕਤੀ ਡਾਊਨ ਜਾਊ। ਡਾਊਨ ਕਿਵੇਂ ਜਾਊ? ਹੁਣ ਸਾਡੇ ਜਿਹੜੇ ਆ ਵੱਡੀਆਂ ਵੱਡੇ ਹਾਈਵੇ ਬਣ ਗਏ, ਇਹਦਾ ਕਾਰਨ ਆ, ਬਾਈ ਜੀ ਨੇ ਗੱਲ ਕੀਤੀ ਆ, ਬਾਈ ਜੀ ਨੇ ਪਹਿਲਾਂ ਬੁਲਾਰੇ ਨੇ ਕਿ ਇੱਥੇ ਸੈਲੋ ਬਣਨੇ ਆ। ਇਹ ਗੱਲ ਬਿਲਕੁਲ ਜਾਇਜ਼ ਆ, ਸੈਲੋ ਬਣਨੇ ਆ। ਸਾਡੀ ਸਮੱਸਿਆ ਇਹ ਆ ਕਿ ਅਸੀਂ ਆਪਦੀ ਫਸਲ ਨੂੰ ਸਾਡੇ ਕੋਲੇ ਜਗ੍ਹਾ ਨਹੀਂ, ਸਟੋਰ ਨਹੀਂ ਕਰ ਸਕਦੇ। ਜਦੋਂ ਮੰਨ ਕੇ ਚੱਲੋ ਸੈਲੋ ਇਕੱਲੇ ਇੱਥੇ ਇਹ ਨਹੀਂ ਬਣਨੇ, ਵਿੱਚ ਦੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਇੱਥੇ ਸੈਲੋ ਇਹ ਨਹੀਂ ਬਣਨੇ, ਇੱਥੇ ਵੱਡੇ ਵੱਡੇ ਗੋਡਾਊਨ ਬਣ ਰਹੇ ਆ। ਕਾਹਦੇ ਬਣ ਰਹੇ ਆ? ਮੰਨ ਲਓ ਇੱਕ ਮਹਿੰਦਰਾ ਕੰਪਨੀ ਗੱਡੀਆਂ ਬਣਾਉਂਦੀ ਆ ਜਾਂ ਮਰੂਤੀ ਸੁਜ਼ੂਕੀ ਬਣਾਉਂਦੀ ਆ ਜਾਂ ਵੱਡੇ ਪੁਰਜੇ ਬਣਦੇ ਨੇ, ਤਾਂ ਉਹਨੇ ਉਹ ਪੂਰੇ ਦੇਸ਼ ਦੇ ਵਿੱਚ ਭੇਜਣਾ। ਮੰਨ ਲਓ ਦਿੱਲੀ ਬਣਦਾ ਸੀ, ਉੱਥੇ ਜ਼ਮੀਨ ਮਹਿੰਗੀ ਹੋ ਗਈ, ਗੁੜਗਾਉਂ ਹਰਿਆਣੇ ਦੇ ਵਿੱਚ ਮਹਿੰਗੀ ਹੋ ਗਈ ਜਾਂ ਕਿਤੇ ਹੋਰ ਬਣਦੇ ਸੀ, ਤਾਂ ਉਹਨਾਂ ਨੇ ਆ ਹਾਈਵੇ ਬੰਦ ਕਰਕੇ ਪੰਜਾਬ ਦੇ ਵਿੱਚ ਬਿਲਕੁਲ ਹਾਈਵੇ ਦੇ ਨੇੜੇ ਆ ਕੇ ਜ਼ਮੀਨ ਲੈਣੀ ਆ, ਉੱਥੇ ਉਹਨਾਂ ਨੇ ਉਹ ਗੱਡੀਆਂ ਸਟੋਰ ਕਰਨੀਆਂ, ਉੱਥੋਂ ਸਾਰੇ ਆਪਣੇ ਭਾਰਤ ਦੇ ਵਿੱਚ ਤੇ ਦੂਰਲੇ ਸਟੇਟਾਂ ਦੇ ਵਿੱਚ ਉਹ ਮੰਨ ਕੇ ਚੱਲੋ ਗੱਡੀਆਂ ਭੇਜਣੀਆਂ ਨੇ। ਇਸੇ ਕਰਕੇ ਉਹ ਸੈਲੋ ਵੀ ਇੱਥੇ ਬਣਨੇ ਆ। ਦੂਜੀ ਗੱਲ ਆ ਗਈ ਵੀ ਜਿਹੜਾ ਕਾਰਪੋਰੇਟ ਆ, ਇਹ ਅੱਜ ਤੱਕ ਇਸ ਪਾਸੇ ਆਇਆ ਨਹੀਂ ਸੀ, ਫਸਲ ਵਾਲੇ ਪਾਸੇ, ਹੁਣ ਕਿਉਂ ਆ ਗਿਆ? ਉਹਦਾ ਕਾਰਨ ਇੱਕ ਤਾਂ ਸਿੱਧਾ ਜਿਹਾ ਪਹਿਲੀ ਗੱਲ ਜਿਹੜਾ ਕਰੋਨਾ 'ਚ ਪਤਾ ਲੱਗਿਆ ਕਿ ਇਕੱਲਾ ਖੇਤੀਬਾੜੀ ਸੈਕਟਰ ਆ ਜਿਹੜਾ ਡਾਊਨ ਨਹੀਂ ਹੋਇਆ, ਜਿਹੜਾ ਬਾਹਰਲੇ ਸਟੇਟਾਂ ਦੇ ਵਿੱਚ, ਬਾਹਰਲੇ ਕੰਟਰੀਆਂ ਦੇ ਵਿੱਚ ਜਿਹੜਾ ਮੰਨ ਕੇ ਚੱਲੋ ਸਿਸਟਮ ਆ, ਕਾਰਖਾਨੇ ਵਾਲਾ ਲਾ ਲਓ ਜਾਂ ਉਹਨੂੰ ਆਪਾਂ ਕਹਿੰਦੇ ਨਾ ਉਦਯੋਗਾਂ ਵਾਲਾ, ਉਹਨੂੰ ਬਹੁਤ ਵੱਡੀ ਮਾਰ ਪੈ ਗਈ। ਮਾਰ ਇਸ ਕਰਕੇ ਪੈ ਗਈ ਕਿ ਉਹ ਬੰਦ ਹੋ ਗਏ। ਉਹ ਜਦੋਂ ਬੰਦ ਹੋ ਗਏ ਕਰੋਨਾ ਕਰਕੇ, ਤਾਂ ਉੱਥੋਂ ਜਿਹੜਾ ਮੰਨ ਕੇ ਮਜ਼ਦੂਰ ਵਰਗ ਸੀ, ਉਹਨਾਂ ਨੂੰ ਵੀ ਬਾਹਰ ਕੱਢਤਾ। ਜਦੋਂ ਉਹਨਾਂ ਨੂੰ ਵੀ ਬਾਹਰ ਕੱਢਤਾ, ਤਾਂ ਉਹਨਾਂ ਨੂੰ ਇਸ ਗੱਲ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਤਾਂ ਭਾਰਤ ਦਾ ਜਿਹੜਾ ਅਰਥਚਾਰਾ ਸੀ, ਉਹ ਥਾਂ ਤੇ ਖੜ੍ਹਾ ਰਿਹਾ। ਅਮਰੀਕਾ ਇੱਕੋ ਇੱਕ ਸਟੇਟ ਆ ਜਿਹਨੇ ਕਰੋਨਾ ਦੇ ਵਿੱਚ ਆਪਣਾ ਕੰਮ ਬੰਦ ਨਹੀਂ ਕੀਤਾ। ਉਹਨੇ ਇਸ ਕਰਕੇ ਨਹੀਂ ਕੀਤਾ, ਉਹਨੂੰ ਪਤਾ ਸੀ ਕਿ ਜੇ ਅਸੀਂ ਇਹਨੂੰ ਬੰਦ ਕਰਾਂਗੇ ਤਾਂ ਸਾਡੀ ਜੀਡੀਪੀ ਥੱਲੇ ਜਾਊਗੀ, ਜਦੋਂ ਸਾਡੀ ਜਿਹੜਾ ਇੱਥੇ ਆਬਾਦੀ ਆ ਉਹਦੀ ਖਰੀਦ ਸ਼ਕਤੀ ਘਟਦੀ ਆ। ਖਰੀਦ ਸ਼ਕਤੀ ਉਦੋਂ ਘਟਦੀ ਆ ਜਦੋਂ ਸਾਡੀ ਆਮਦਨ ਆ ਜਿਹੜੀ ਉਹ ਜਦੋਂ ਘਟ ਗਈ ਜਮਾਂ। ਉਹ ਜਦੋਂ ਉਹਨਾਂ ਗੱਡੀਆਂ ਲਾ ਲਓ, ਮੋਟਰਸਾਈਕਲ ਲਾ ਲਓ, ਉਹਨਾਂ ਨੇ ਕਿਸ਼ਤਾਂ ਤੇ ਕਿਉਂ ਕੱਢੀ? ਉਹਦਾ ਤਰੀਕਾ ਇਹ ਕੱਢਿਆ ਵੀ ਇਹਨਾਂ ਦਾ ਪੰਗਾ ਖੜਾ ਹੋ ਗਿਆ, ਆਪਣੇ ਮੋਟਰਸਾਈਕਲ ਨਹੀਂ ਵਿਕਦੇ, ਹੁਣ ਆਪਾਂ ਕੀ ਕਰੀਏ? ਤਾਂ ਉਹਨਾਂ ਨੇ ਕਿਹਾ ਇਹਨਾਂ ਤੋਂ 1000 ਰੁਪਿਆ ਭਰਾ ਕੇ ਇਹਨਾਂ ਨੂੰ ਮੋਟਰਸਾਈਕਲ ਦੇ ਦਿਓ। ਆਪਾਂ 1000 ਰੁਪਿਆ ਭਰ ਕੇ ਮੋਟਰਸਾਈਕਲ ਲੈ ਆਏ, ਤਾਂ ਉਹ ਜਿਹੜਾ ਮੋਟਰਸਾਈਕਲ ਲੈ ਆਏ ਤੇ ਆਪਾਂ ਭਰਨਾ ਲੱਖ ਰੁਪਿਆ ਕੰਪਨੀ ਨੂੰ, ਪਰ ਆਪਾਂ ਕਮਾਉਂਦੇ ਫਿਰਦੇ ਆਂ। ਪਰ ਕਿਹਦਾ ਕਮਾਉਂਦੇ ਫਿਰਦੇ ਆਂ? ਉਹ ਕੰਪਨੀ ਦਾ ਕਮਾਉਂਦੇ ਫਿਰਦੇ ਆਂ। ਕੰਪਨੀ ਨੇ ਜਿਹੜਾ ਅਸੀਂ ਆਉਣ ਵਾਲੇ ਸਾਲ ਦੇ ਵਿੱਚ ਲੱਖ ਰੁਪਿਆ ਕਮਾਉਣਾ ਸੀ, ਉਹ ਸਾਡਾ ਪਹਿਲਾਂ ਹੀ ਗਹਿਣੇ ਧਰਾ ਲਿਆ। ਅਸੀਂ ਆਪ ਦਾ ਨਹੀਂ ਕਮਾਉਂਦੇ ਫਿਰਦੇ ਜਦੋਂ ਕੋਈ ਚੀਜ਼ ਕਿਸ਼ਤ ਤੇ ਲੈ ਕੇ ਆਉਣੇ ਆ, ਉਹ ਅਸੀਂ ਉਹ ਕੰਪਨੀ ਦਾ ਕਮਾਉਂਦੇ ਫਿਰਦੇ ਆ। ਸੋ ਇਸ ਪਾਸੇ ਕਿਉਂ ਆਏ? ਇਸ ਪਾਸੇ ਉਹ ਇਸ ਕਰਕੇ ਆਏ ਨੇ ਕਿ ਪਹਿਲੀ ਗੱਲ ਤਾਂ ਇਹ ਆ ਕਿ ਜਿਹੜੀ ਵੀ ਕੋਈ ਚੀਜ਼ ਹੋਰ ਬਣਦੀ ਆ, ਉਹਦੀ ਲਾਈਫ ਬਹੁਤ ਆ, ਤੇ ਇੱਕ ਅਨਾਜ ਇਹੋ ਜਿਹੀ ਚੀਜ਼ ਆ ਜਿਹੜੀ ਚੀਜ਼ ਨੇ ਜਿਵੇਂ ਕਹਿੰਦੇ ਵੀ ਢਿੱਡ ਤਾਂ ਤਿੰਨੇ ਵੇਲੇ ਭਰਨਾ ਪਊਗਾ, ਤਾਂ ਉਹਦੀ ਖਪਤ ਬਹੁਤ ਆ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਯਾਰ ਚੀਜ਼ ਤਾਂ ਇਹ ਆ, ਇਹਦੀ ਖਪਤ ਬਹੁਤ ਆ ਗਈ, ਇਹਦੇ ਵਿੱਚੋਂ ਹੀ ਪੈਸਾ ਬਣਨਾਗਾ, ਤੇ ਇਹ ਇਸ ਪਾਸੇ ਤਾਂ ਪਾਈ ਨਹੀਂ ਧਿਆਨ, ਛੱਡੀ ਬੈਠੇ ਆ, ਤਾਂ ਫੇਰ ਉਹ ਦੁਬਾਰੇ ਇਸ ਪਾਸੇ ਨੂੰ ਆਏ ਨੇ। ਹੁਣ ਉਹਨਾਂ ਨੂੰ ਪਤਾ ਲੱਗਿਆ ਵੀ ਜੇ ਹੋਵੇ ਨਾ ਤਾਂ ਆਪਾਂ ਇਹਨਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਜਾਵੇ। ਇਸ ਕਰਕੇ ਉਹਨਾਂ ਦਾ ਸਭ ਤੋਂ ਜ਼ਿਆਦਾ ਜ਼ੋਰ ਹੁਣ ਇਸ ਖਿੱਤੇ ਤੇ ਲੱਗਿਆ ਹੋਇਆਗਾ। ਇਸ ਖਿੱਤੇ ਤੇ ਇਸ ਕਰਕੇ ਲੱਗਿਆ ਹੋਇਆ ਕਿ ਜਿਹੜਾ ਇਹ ਖਿੱਤਾ ਗਾ, ਇਹ ਭਾਰਤ ਨੂੰ ਮੱਧ ਏਸ਼ੀਆ ਨਾਲ ਜੋੜਦਾ। ਮੱਧ ਏਸ਼ੀਆ ਦਾ ਜਿਹੜਾ ਸਿਲਕ ਰੂਟ ਆ, ਉਹ ਇੱਥੋਂ ਜੁੜਦਾ ਗਾ। ਠੀਕ ਆ, ਸਾਡਾ ਇਹ ਬਾਰਡਰ ਬੰਦ ਕਰੀ ਬੈਠੇ ਨੇ, ਵਾਹਗਾ ਬਾਰਡਰ। ਹੁਣ ਕੱਲ ਮੈਂ ਟੀਵੀ ਤੇ ਇੱਕ ਵਪਾਰੀ ਭਾਈਚਾਰੇ ਨੂੰ ਸੁਣਿਆ, ਉਹ ਕਹਿੰਦਾ ਇੱਥੇ ਵਪਾਰੀ ਨਹੀਂ ਆ ਰਹੇ, ਖਨੌਰੀ ਬਾਰਡਰ ਰੋਕੀ ਬੈਠੇ ਨੇ। ਉਹ ਮੈਂ ਆਖਿਆ, ਵੀਰ ਭਾਈ, ਵੀਰ ਮੇਰਿਆ, ਚਲੋ ਠੀਕ ਆ, ਜਿਹੜੇ ਇਧਰੋਂ ਵਪਾਰੀ ਆਉਣਗੇ ਆਉਣਗੇ, ਇਧਰੋਂ ਤਾਂ ਇਕੱਲੇ ਭਾਰਤ ਚੋਂ ਆ ਜਾਣਗੇ, ਚਲੋ ਨਾਲ ਲੱਗਦੇ ਹੋਰ ਪਾਸਿਓਂ ਆ ਜਾਣਗੇ, ਪਰ ਜਿਹੜਾ ਵਪਾਰੀ ਆਉਣਾਗਾ 20 ਦੇਸ਼ਾਂ ਚੋਂ ਆਉਣਾ, ਉਹ ਤਾਂ ਸਾਡਾ ਵਾਹਗਾ ਬਾਰਡਰ ਰਾਹੀਂ ਰੁਕਿਆ ਪਿਆ, ਕਿਉਂਕਿ ਸਾਡਾ ਸਾਰਾ ਮਾਲ ਜਾਮਨਗਰ ਰਜਾ ਕੇ ਉਹ ਜਿਹੜੀ ਕਾਂਡਲਾ ਬੰਦਰਗਾਹ ਦੇ ਰਾਹੀਂ ਜਾ ਰਿਹਾਗਾ। ਕਿੱਥੇ ਸਾਨੂੰ ਇੱਥੋਂ 25 ਕਿਲੋਮੀਟਰ ਤੋਂ ਸਾਡਾ ਸੜਕੀ ਰੂਟ ਸ਼ੁਰੂ ਹੋ ਜਾਂਦਾਗਾ। ਕਹਿਣ ਦਾ ਮਤਲਬ ਇਹ ਗਿਆ ਵੀ ਇਹਨਾਂ ਨੇ ਚਾਰ ਚੁਫੇਰੋਂ ਸਾਨੂੰ ਦੱਬਿਆ ਹੋਇਆਗਾ, ਕਿਉਂਕਿ ਅਨਾਜ ਇੱਕ ਇਹੋ ਜਿਹੀ ਚੀਜ਼ ਆ ਕਿ ਅਨਾਜ ਦੀ ਪੂਰੇ ਵਰਲਡ ਦੇ ਵਿੱਚ ਲੋੜ ਹੀ ਲੋੜ ਆ। ਇਹ ਗੱਲ ਨਹੀਂ ਕਿ ਅਨਾਜ ਇਹਨਾਂ ਕੋਲੇ ਬਾਹਲਾ, ਇਹਨਾਂ ਕੋਲੇ ਕੋਈ ਅਨਾਜ ਬਾਹਲਾ ਨਹੀਂ। ਕਾਰਨ ਇਹ ਆ ਵੀ ਉਹ ਇਸ ਖਿੱਤੇ ਨੂੰ ਹਥਿਆਉਣਾ ਚਾਹੁੰਦੇ ਆ। ਇਹ ਖਿੱਤਾ ਉਹਨਾਂ ਨੇ ਲੈਣਾ ਹੀ ਲੈਣਾ, ਇਸ ਗੱਲ ਤੇ ਉਹਨਾਂ ਦੀ ਪਕੜ ਆ। ਦੂਸਰੀ ਗੱਲ ਇਹ ਆ ਗਈ ਵੀ ਸਾਡੇ ਵਿੱਚ ਇੱਕ ਨਿਰਾਸ਼ਾ ਫੈਲਦੀ ਆ ਕਿ ਯਾਰ ਉਹ ਬੋਲਦੇ ਨਹੀਂ, ਉਹ ਆਪਣੀ ਗੱਲ ਨੂੰ ਗੌਲਦੇ ਨਹੀਂ। ਇਹ ਨਹੀਂ, ਇਹ ਇੱਕ ਸਿਧਾਂਤ ਹੁੰਦਾਗਾ। ਉਹਦਾ ਕਾਰਨ ਇਹ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਇਸ ਗੱਲ ਦਾ ਇਹਨਾਂ ਦੇ ਮਨਾਂ ਦੇ ਵਿੱਚ ਸਦਮਾ ਬਿਠਾ ਦਿਓ ਕਿ ਵੀ ਉਹਦੀ ਸਿਹਤ ਤੇ ਤਾਂ ਕੋਈ ਅਸਰ ਨਹੀਂ। ਕਈ ਵਾਰੀ ਆਪਾਂ ਵੀ ਕਹਿ ਦਿੰਦੇ ਆ ਕਿ ਨੁਕਸਾਨ ਤਾਂ ਆਪਾਂ ਨੂੰ ਹੋਈ ਜਾਂਦਾ, ਪਰ ਉੱਤੋਂ ਉੱਤੋਂ ਆਪਾਂ ਦਿਖਾਉਂਦੇ ਆ ਵੀ ਸਾਡੇ ਤੇ ਤਾਂ ਯਾਰ ਕੋਈ ਅਸਰ ਨਹੀਂ।
ਸੋ ਉਹ ਸਾਨੂੰ ਆਉਣ ਵਾਲੇ ਸਮੇਂ ਵਾਸਤੇ ਡਿਮੋਰਲਾਈਜ਼ ਕਰਨਾ ਚਾਹੁੰਦੇ ਨੇ ਕਿ ਉਹਨਾਂ ਨੂੰ ਇਹ ਲੱਗੇ ਵੀ ਇਹ ਤੋਂ ਵੱਡੀ ਲੜਾਈ ਵਿੱਢਣ ਤੋਂ ਪਹਿਲਾਂ ਇਹਨਾਂ ਨੂੰ ਨਕਸ਼ਨ ਪੈ ਜੇ, ਇਹ ਕਹਿ ਦੇਣ ਵੀ ਉਹਨਾਂ ਦੇ ਤਾਂ ਡੱਲੇਵਾਲ ਜਿਹੜਾ ਬੈਠਾ ਆਪਣਾ ਪ੍ਰਧਾਨ ਸਾਹਿਬ ਭੁੱਖ ਹੜਤਾਲ ਤੇ, ਵੀ ਉਹਨਾਂ ਤੇ ਕੋਈ ਅਸਰ ਨਹੀਂ। ਲੋਕ ਇਹ ਗੱਲ ਕਰਨ ਲੱਗ ਜਾਣ ਵੀ ਨਹੀਂ ਯਾਰ, ਉਹਨਾਂ ਤੇ ਤਾਂ ਕੋਈ ਅਸਰ ਨਹੀਂ। ਇਹੋ ਜਿਹੀ ਗੱਲ ਨਹੀਂ, ਅਸਰ ਉਹਨਾਂ ਤੇ ਹੈਗਾ, ਕਿਉਂਕਿ ਜਦੋਂ ਇੱਕ ਆਬਾਦੀ ਐਡੀ ਵੱਡੇ ਪੱਧਰ ਤੇ ਉਹਨਾਂ ਨੂੰ ਚੁਣੌਤੀ ਦੇ ਰਹੀ ਆ, ਇਸ ਖਿੱਤੇ ਦੇ ਵਿੱਚ ਉਹਨਾਂ ਨੂੰ ਲਗਾਤਾਰ ਚੁਣੌਤੀ ਮਿਲੀ ਆ। ਇਹਦੀ ਛੋਟੀ ਜਿਹੀ ਉਦਾਹਰਨ ਆ, ਚਾਹੇ ਕੋਈ ਆਇਆ, ਕੱਲੇ ਅੰਗਰੇਜ਼ਾਂ ਨੂੰ ਛੱਡ ਕੇ ਸਾਰੇ ਇੱਧਰਲੇ ਪਾਸਿਓਂ ਆਏ ਸੀ ਹਮਲਾਵਰ, ਤੇ ਉਹਨਾਂ ਨੂੰ ਇਸੇ ਖਿੱਤੇ ਨੇ ਚੁਣੌਤੀ ਦਿੱਤੀ ਸੀ। ਅੰਗਰੇਜ਼ ਜਦੋਂ ਆਏ ਨੇ, ਉਹ ਲਗਭਗ 1750 ਦੇ ਆਸ-ਪਾਸ ਆਏ ਨੇ ਬੰਗਾਲ ਵਾਲੇ ਪਾਸਿਓਂ। ਪਰੰਤੂ ਤੁਸੀਂ ਇੱਕ ਗੱਲ ਦੇਖੋ ਕਿ ਪੰਜਾਬ ਜਾ ਕੇ 1849 ਦੇ ਵਿੱਚ ਗੁਲਾਮ ਹੁੰਦਾਗਾ। 100 ਸਾਲ ਲੱਗ ਗਿਆ ਉਹਨਾਂ ਨੂੰ ਭਾਰਤ ਜਿੱਤਣ ਤੇ, ਤੇ ਪੰਜਾਬ 100 ਸਾਲ ਦੇ ਨੇੜੇ ਜਾ ਕੇ ਗੁਲਾਮ ਹੋਇਆ ਸੀ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਵੀ ਇਹੀ ਸੀਗਾ ਕਿ ਇੱਥੋਂ ਦੇ ਲੋਕ ਹਮੇਸ਼ਾ ਇਹਨਾਂ ਨੇ ਟੱਕਰ ਦਿੱਤੀ ਆਗੀ। ਇਹੋ ਜਿਹੀ ਗੱਲ ਨਹੀਂ, ਸੈਂਟਰ ਸਰਕਾਰ ਨੂੰ ਵੀ ਝੁਕਣਾ ਪਊਗਾ, ਮੰਗਾਂ ਮੰਨਣੀਆਂ ਪੈਣਗੀਆਂ। ਤੇ ਸਾਡੇ ਵਾਸਤੇ ਗੱਲ ਸਿੱਧੀ ਆ, ਸਾਨੂੰ ਤਾਂ ਲੜਨਾ ਹੀ ਪਊਗਾ। ਜੇ ਅਸੀਂ ਅੱਜ ਨਾ ਲੜੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਲੜਨਾ ਪਊਗਾ। ਸੋ ਦੂਜੀ ਗੱਲ ਇਹ ਆ ਕਿ ਜਿੰਨੀਆਂ ਵੀ ਯੂਨੀਅਨਾਂ ਨੇ, ਇਹਨਾਂ ਤੇ ਜੋ ਵੀ ਇਹਨਾਂ ਦਾ ਸਿਸਟਮ ਆ, ਉਹ ਆਪੇ ਸੈੱਟ ਹੋ ਜਾਣਗੀਆਂ, ਆਪੇ ਹੀ ਪਹਿਲਾਂ ਹੋ ਗਈਆਂ ਸੀ। ਆਪਾਂ ਇਹਨਾਂ ਗੱਲਾਂ ਤੇ ਧਿਆਨ ਨਾ ਦਿਓ। ਆਪਣਾ ਧਿਆਨ ਇੱਕ ਗੱਲ ਤੇ ਹੋਣਾ ਚਾਹੀਦਾ ਕਿ ਜਦੋਂ ਇਹਨਾਂ ਨੇ ਕੋਈ ਕਾਲ ਦੇਤੀ, ਆਪਾਂ ਉੱਥੇ ਵੱਧ ਤੋਂ ਵੱਧ ਪਹੁੰਚੀਏ, ਕਿਉਂਕਿ ਕਈ ਵਾਰੀ ਪਿੰਡ ਪੱਧਰ ਤੇ ਅਸੀਂ ਆਪਸ ਵਿੱਚ ਕੰਟਰੋਵਰਸੀ 'ਚ ਪੈ ਜਾਂਦੇ ਆ। ਆਪਣਾ ਉਹ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਆਪਾਂ ਤਾਂ ਇੱਕ ਗੱਲ ਮੰਨ ਕੇ ਚੱਲ ਪੋ ਵੀ ਆਪਾਂ ਲੜਨ ਵਾਲੀ ਫੌਜ ਆ। ਜਿਹੜੇ ਮੂਹਰਲੇ ਜਰਨੈਲ ਨੇ, ਇਹਨਾਂ ਨੇ ਆਪ ਹੀ ਆਪਦਾ ਤਾਣਾ ਬਾਣਾ ਕਰਕੇ ਇਕੱਠੇ ਹੋ ਜਾਣਗੇ। ਆਪਾਂ ਨੂੰ ਇਸ ਗੱਲ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਵੱਡੇ ਪੱਧਰ ਤੇ ਇਸ ਬੰਦ ਨੂੰ ਸਫਲ ਕੀਤਾਗਾ। ਇੱਕ ਵਾਰ ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।